ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਉਮੀਦ ਕਰਦਾ ਤੁਹਾਡਾ ਭਰਾ, ਮੇਰੇ ਸਾਰੇ ਵੀਰ ਭਰਾ ਜਿਹੜੇ ਆਪਾਂ ਨੂੰ ਦਿਲ ਤੋਂ ਪਿਆਰ ਕਰਦੇ ਆ ਤੇ ਨਫ਼ਰਤ ਕਰਨ ਵਾਲੇ, ਠੀਕ ਹੈ ਜੀ, ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਮੇਰਾ ਭਰਾ ਖੁਸ਼ ਹੋਣਗੇ, ਠੀਕ ਹੈ ਜੀ। ਜਿਹੜੇ ਭਰਾ ਦਾ ਪਿਆਰ ਕਰਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜੇ ਨਫ਼ਰਤ ਕਰਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੀ ਵੀਡੀਓ ਵੇਖਣ ਆਉਂਦੇ ਹੋ, ਆਪਣੇ ਕੀਮਤੀ ਟਾਈਮ ਦੇ ਵਿੱਚੋਂ ਮੇਰਾ ਭਰਾ ਸਾਡੇ ਲਈ ਤੁਸੀਂ ਟਾਈਮ ਕੱਢਦੇ ਹੋ ਮੇਰਾ ਭਰਾ, ਉਸ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਵੀਰ ਤੁਹਾਡਾ। ਤੇ ਦਰਸ਼ਕੋ ਚੈੱਕ ਕਰੋ ਮੇਰਾ ਭਰਾ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ, ਜਿਹਨੂੰ ਕਹਿੰਦੇ ਆ ਨਾ ਸੱਜਣੋ ਅਸਤਰ, ਉਹ ਚੀਜ਼ਾਂ ਤੁਹਾਡੇ ਅੱਗੇ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਕਰੀ ਦੀਆਂ ਨੇ, ਠੀਕ ਹੈ। ਆਪਾਂ ਵੀ ਰੱਖਦੀ ਆ ਰੇਟ ਜੋੜੀ ਦਾ ਪੰਜ ਹਜ਼ਾਰ ਰੁਪਿਆ, ਚਾਰ ਹਜ਼ਾਰ ਰੁਪਿਆ ਜਾਂ ਪੰਤਾਲੀ ਸੌ, ਦੱਸੋ ਯਾਰ, ਜਾਂ ਪੈਂਤੀ ਸੌ। ਨਹੀਂ ਬਾਈ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜੀਆਂ ਬੈਠੀਆਂ ਹੁੰਦੀਆਂ ਇਹੋ ਜਿਹੀਆਂ, ਚੈੱਕ ਕਰ ਲਓ। ਬਲੱਡ ਲਾਈਨ ਤਕਰੀਬਨ ਹਰ ਭੇਤੀ ਬੰਦੇ ਨੂੰ ਪਤਾ, ਕੋਈ ਅਣਜਾਣ ਟਾਵਾਂ ਬੰਦਾ ਹੀ ਕਹਿ ਸਕਦੇ ਆ ਜਿਹੜੇ ਬੰਦਿਆਂ ਨੂੰ ਇਹਨਾਂ ਕਬੂਤਰਾਂ ਦਾ ਭੇਦ ਨਾ ਹੋਵੇ, ਠੀਕ ਹੈ ਜੀ। ਉਸਤਾਦ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡੀ ਜੋੜੀ ਸੱਜਣੋ, ਜੋੜੇ ਦੀ ਚੈੱਕ ਕਰ ਲਓ ਕੁਆਲਿਟੀ, ਜਿਹੋ ਜਿਹਾ ਕਬੂਤਰ ਉਹੋ ਜਿਹੀ ਕਬੂਤਰੀ, ਜਮਾ ਸੱਜਣੋ ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਆ। ਬਾਕੀ ਸ਼ਕਲ ਅਕਲ ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ ਜਾਨਵਰ ਦਾ, ਕਿਉਂ ਦੇਖੋ ਬਣਦੀ ਗੱਲਬਾਤ ਕਿ ਨਹੀਂ ਮੇਰਾ ਵੀਰ। ਦੇਖੋ ਜੀ, ਹੁਣ ਮੈਂ ਤਾਂ ਇਹਨਾਂ ਨੂੰ ਕਹਿਣੋਂ ਰਿਹਾ ਕਿ ਹਾਂ ਵੀਰੇ, ਜਦੋਂ ਮੈਂ ਵੀਡੀਓ ਬਣਾਉਣੀ ਆ ਤੁਸੀਂ ਆਪਣੀ ਹਿੱਕ ਚੌੜੀ ਕਰ ਲੈਣੀ ਆ, ਮੋਢੇ ਆਪਣੇ ਬਾਹਰ ਨੂੰ ਕਰਕੇ ਖੜਨੇ ਆ। ਤੁਹਾਡੇ ਸਾਹਮਣੇ ਮੈਂ ਤਾਂ ਨਾਰਮਲ ਬੋਲੀ ਜਾ ਰਿਹਾ। ਜਿਹੜਾ ਜਾਨਵਰ ਆ ਨਾ ਜਾਨਵਰ ਸੱਜਣੋ, ਜਿਹਦੇ ਅੰਦਰ ਕੁਆਲਿਟੀ ਹੁੰਦੀ ਆ, ਉਹ ਵੀਰੇ ਖੜ ਕੇ ਹੀ ਦੱਸ ਦਿੰਦਾ ਕਿ ਹਾਂ ਭਰਾ ਬਾਕੀ ਸਾਡੇ ਅੰਦਰ ਕੁਛ ਹੈ ਤੇ ਤੂੰ ਸਾਡੀ ਵੀਡੀਓ ਲਾ, ਠੀਕ ਹੈ। ਕਿਉਂਕਿ ਸੱਜਣੋ ਇੱਕ ਸਿਫਤ ਹੁੰਦੀ ਬੰਦੇ ਨੇ ਆਪਦੇ ਮੂੰਹੋਂ ਕਰਨੀ ਆ, ਠੀਕ ਹੈ, ਤੇ ਦੂਜੀ ਇੱਕ ਤਾਂ ਬੰਦੇ ਨੇ ਮੂੰਹੋਂ ਦਾ ਚਲੋ ਕਰਨੀ ਕਰਨੀ ਆ, ਤੇ ਤੀਜੀ ਵੀਰੇ ਜਿਹੜੀ ਹੁੰਦੀ ਆ ਨਾ ਦੂਜੀ ਮੰਨ ਕੇ ਚਲੋ, ਉਹ ਯਾਰ ਬੈਠੀ ਦੱਸਦੀ ਆ ਖੜਨੀ ਕਬੂਤਰ ਦੀ, ਕਹ ਹਾਂ ਬਈ ਬਾਕੀ ਜਿਹੜੀ ਚੀਜ਼ ਪਿੰਜਰੇ ਵਿੱਚ ਫਿਰਦੀ ਆ ਸਿਫਤ ਦੇ ਲਾਇਕ ਹੈਗੀ ਆ, ਠੀਕ ਹੈ। ਬਾਕੀ ਮੇਰੇ ਨਾਲੋਂ ਵੱਧ ਸਿਆਣੇ ਮੇਰਾ ਭਰਾ ਤੁਸੀਂ ਹੋ, ਕਮੈਂਟ ਕਰਕੇ ਮੇਰਾ ਵੀਰ ਤੁਸੀਂ ਲਾਜ਼ਮੀ ਦੱਸ ਕੇ ਜਾਣਾ ਕਿ ਹਾਂਜੀ ਆਕਾਸ਼ ਵੀਰੇ ਬਾਕੀ ਅੱਜ ਵਾਲੇ ਜੋੜੇ ਜਿਹੜੇ ਸੀਗੇ ਨਾ ਅਸਤਰ ਹੀ ਸੀ। ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਵੀਰੇ ਉਹੋ ਜਿਹੇ ਕਬੂਤਰ ਬੇਕਾਰ ਫੁੱਦੂ ਫੜਾ ਕੇ ਕਬੂਤਰ ਲਾਈਦੇ ਹੀ ਨਹੀਂਗੇ, ਠੀਕ ਹੈ। ਚੀਜ਼ ਲਾਈ ਦੀ ਤੁਹਾਡੇ ਅੱਗੇ ਬਿਲਕੁਲ ਟੌਪ ਚੀਜ਼ ਲਾਈ ਦੀ ਮੇਰਾ ਵੀਰ, ਠੀਕ ਹੈ। ਇਹ ਨਹੀਂ ਹਾਂ ਵੀ ਜੋ ਕੂੜਾ ਕਬਾੜ ਮਿਲਿਆ ਕਹਿ ਤਾ ਫਲਾਨੇ ਵਾਲੇ ਧਮਾਕੇ ਵਾਲੇ ਚੱਕ ਕੇ ਚਾੜਤੀ ਵੀਡੀਓ ਦੇਤੀ ਗਾਰੰਟੀ, ਨਹੀਂ ਮੇਰਾ ਵੀਰ, ਠੀਕ ਹੈ।
ਚੀਜ਼ ਤੁਹਾਡੇ ਅੱਗੇ ਮੇਰਾ ਭਰਾ ਉਹ ਪੇਸ਼ ਕਰਾਂਗੇ ਕਿ ਬੰਦਾ ਕਨਫਿਊਜ਼ ਹੋ ਜਾਏ, ਪਜ਼ਲ ਹੋ ਜਾਏ ਕਿ ਯਾਰ ਜੋੜਾ ਪਰਚੇਜ਼ ਕਰੀਏ ਤਾਂ ਕਿਹੜਾ ਜੋੜਾ ਪਰਚੇਜ਼ ਕਰੀਏ, ਕਿ ਜਿਹੜਾ ਭਰਾ ਨੇ ਕੱਲ੍ਹ ਲਾਇਆ ਸੀ, ਪਰਸੋਂ ਲਾਇਆ ਸੀ ਜਾਂ ਅੱਜ ਵਾਲਾ ਪਰਚੇਜ਼ ਕਰੀਏ, ਕਿਉਂਕਿ ਸੱਜਣੋ ਆਪਾਂ ਕੁਆਲਿਟੀ ਹੀ ਉਸ ਹਿਸਾਬ ਦੀ ਤੁਹਾਡੇ ਅੱਗੇ ਪੇਸ਼ ਕਰੀਦੀ ਹੈ, ਠੀਕ ਹੈ। ਤੇ ਅੱਜ ਵੀ ਦਰਸ਼ਕੋ ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਤੁਸੀਂ ਆਪਣੇ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਜੋੜਾ। ਵੀਡੀਓ ਥੱਲੇ ਮੇਰਾ ਵੀ ਤੁਸੀਂ ਆਪਣਾ ਪਿਆਰਾ ਜਿਹਾ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਣਾ ਆ, ਸਾਨੂੰ ਚੰਗਾ ਲੱਗਦਾ ਮੇਰਾ ਭਰਾ ਜਦੋਂ ਮੇਰੇ ਸਾਰੇ ਵੀਰ, ਠੀਕ ਹੈ ਜੀ, ਵੱਖ-ਵੱਖ ਕੰਟਰੀਆਂ ਤੋਂ ਆਪਣੇ ਪਿਆਰੇ ਕਮੈਂਟ ਸਾਡੇ ਲਈ ਕਰਦੇ ਨੇ, ਠੀਕ ਹੈ। ਉਹ ਹਾਂਜੀ ਵੀ ਦਰਸ਼ਕ ਵੀਰੋ, ਆ ਚੈੱਕ ਕਰ ਲਓ ਜੀ ਆਪਣੇ ਸਾਹਣ ਦੀ ਕੁਆਲਿਟੀ ਦੇਖੋ ਜੀ, ਕਬੂਤਰ ਆਪਣੇ ਦਾ ਮੇਰਾ ਭਰਾ ਕੱਦ ਕਾਠ ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ ਜਮਾ ਵੀਰੇ ਪਿਓਰਟੀ ਦੇ ਵਿੱਚ ਜਾਨਵਰ ਆ। ਦੇਖੋ ਜੀ ਕਬੂਤਰ ਦੀ ਸੱਜਣੋ ਕੱਲੀ ਸ਼ਕਲ ਹੀ ਦੱਸ ਦਿੰਦੀ ਕਿ ਹਾਂ ਵੀਰੇ ਵਾਕਈ ਜਾਨਵਰ ਬਲੱਡ ਦੇ ਵਿੱਚੋਂ ਹੈਗਾ ਵਾ। ਤੇ ਜਿਹਨੇ ਨਿੰਦਣਾ ਯਾਰ ਉਹਨਾਂ ਨੇ ਨਿੰਦ ਹੀ ਦੇਣਾ, ਕੋਈ ਗੱਲ ਨਹੀਂ ਮੇਰਾ ਭਰਾ, ਨਿੰਦੋ ਤੁਸੀਂ ਯਾਰ, ਗੱਲ ਹੀ ਕੋਈ ਨਹੀਂ, ਠੀਕ ਹੈ, ਤੁਹਾਡਾ ਹੱਕ ਬਣਦਾ ਮੇਰਾ ਭਰਾ ਨਿੰਦਣ ਦਾ, ਠੀਕ ਹੈ ਜੀ। ਆ ਚੈੱਕ ਕਰੋ ਮੇਰਾ ਵੀਰ, ਵੱਡਾ ਜਾਨਵਰ ਸੱਜਣੋ ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ, ਸੁਭਾਅ ਸਰਾ, ਪੀਲੀਆਂ ਅੱਖਾਂ, ਠੀਕ ਹੈ ਜੀ, ਭੂਰੀ ਜੀ ਨੋਕ, ਜਮਾ ਬੰਦ ਜੋੜ ਸੱਜਣੋ, ਸੀਜ਼ਨ ਦਾ ਐਡਾ ਟੌਪ ਉੱਡਿਆ ਹੋਇਆ ਜਾਨਵਰ ਆ ਨਾ, ਜਿਹੜਾ ਤਾਂ ਬੰਦਾ ਹੋਏਗਾ ਸ਼ਿਕਾਰੀ ਉਸ ਮੇਰੇ ਭਰਾ ਨੇ ਵੇਖ ਕੇ ਸਮਝ ਜਾਣਾ, ਤੇ ਜਿਹਨੂੰ ਨਹੀਂ ਪਤਾ ਮੇਰਾ ਵੀ ਤੁਹਾਨੂੰ ਪਤਾ ਉਹਨਾਂ ਬੰਦਿਆਂ ਨੇ ਦੇ ਗਰੰਟੀਆਂ ਤੇ ਗਰੰਟੀਆਂ ਗਰੰਟੀਆਂ ਮੰਗੀ ਜਾਣੀਆਂ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰ ਸੱਜਣੋ, ਚੰਗੇ ਕਬੂਤਰ ਦੀ ਨਾ ਸ਼ਕਲ ਅਕਲ ਰੰਗ ਰੂਪ ਹੀ ਦੱਸ ਦਿੰਦਾ ਕਿ ਹਾਂ ਬਈ ਜਾਨਵਰ ਨੇ ਅਗਲੇ ਸਾਲ ਕੀ ਕਰਨਾ ਆ ਤੇ ਕੀ ਨਹੀਂ। ਤੇ ਆਹ ਦਰਸ਼ਕੋ ਆਪਣੇ ਜਾਨਵਰ ਦੀ ਮੇਰਾ ਭਰਾ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿਉਂ ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਅੱਖ ਦਾ ਨੂਰ ਚੈੱਕ ਕਰੋ ਮੇਰਾ ਭਰਾ, ਜਿਹੋ ਜੀ ਨੋਕ ਉਹੋ ਜੀਆਂ ਪਲਕਾਂ ਸੱਜਣੋ, ਉਹੋ ਜੀਆਂ ਨੌਂਦਰਾਂ ਦਾ ਆਪਣਾ ਇਹ ਜਾਨਵਰ ਆ। ਅੱਖ ਦਾ ਡੇਲਾ ਚੈੱਕ ਕਰੋ, ਦੇਖੋ ਜੀ ਜਮਾ ਬਰੀਕ ਛੋਟਾ ਜਿਹਾ ਨੂਰ, ਹਿੱਕ ਚੌੜੀ ਜਾਨਵਰ ਦੀ, ਪਿੱਛੋਂ ਬੰਦ, ਠੀਕ ਆ ਜੀ, ਬਿਲਕੁਲ ਬਾਈ ਜੀ ਲਾਈਟ ਵੇਟ ਆਪਣਾ ਜਾਨਵਰ ਆ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਸੱਜਣੋ ਜਾਨਵਰ ਟੌਪ ਹੋਣ ਤੇ ਮੈਂ ਕਹਿੰਦਾ ਜਿੰਨੀ ਮਰਜ਼ੀ ਧੁੱਪ ਹੋਵੇ ਯਾਰ ਬੰਦੇ ਨੂੰ ਸ਼ੌਂਕ ਕਰਾਉਣ ਦੇ ਵਿੱਚ ਨਜ਼ਾਰਾ ਹੀ ਵੱਖਰਾ ਆਉਂਦਾ ਆ, ਠੀਕ ਹੈ। ਤੇ ਬਾਕੀ ਕੈਮਰਾਮੈਨ ਵੀ ਅੱਜ ਵਧੀਆ ਖੁਸ਼ ਆ ਸਾਡਾ ਉਹ, ਨਹੀਂ ਤਾਂ ਅੱਗੇ ਪਿੱਛੇ ਟਾਲ ਮਟੋਲ ਕਰਦਾ ਰਹਿੰਦਾ ਉਹ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਦੇਖੋ ਜੀ, ਕਿੱਡੇ ਨਿੱਘਰ ਚੌੜੇ ਪੱਲੇ ਦਾ ਆਪਣਾ ਇਹ ਕਬੂਤਰ ਆ, ਕੋਈ ਗੈਪ ਨਹੀਂ ਮੇਰਾ ਭਰਾ, ਕੋਈ ਕੁਛ ਨਹੀਂ, ਠੀਕ ਹੈ ਜੀ। ਸੀਜ਼ਨ ਦਾ ਸੱਜਣੋ ਬਹੁਤ ਘੈਂਟ ਉੱਡਿਆ ਹੋਇਆ ਜਾਨਵਰ ਆ। ਤੇ ਰਹੀ ਗੱਲ ਪੂਛ ਦੀ, ਆ ਲਓ ਜੀ, ਸਾਨੂੰ ਪੂਛ ਅੰਗੂਠੇ ਲਾ ਕੇ ਨਹੀਂ ਵਿਖਾਉਣੀ ਆਉਂਦੀ ਵੀਰੇ, ਖੁੱਲੀ ਛੱਡ ਕੇ ਪੂਛ ਵਿਖਾਈ ਦੀ, ਚੈੱਕ ਕਰੋ ਬਕਾਇਦਾ ਹਿਲਾ ਕੇ, ਉੱਪਰ ਕਰ ਲਓ ਥੱਲੇ ਕਰ ਲਓ, ਲਓ ਜੀ ਅੰਗੂਠੇ ਆਪਣੇ ਕਿੱਥੇ ਬਿਲਕੁਲ ਬੰਦ ਪੂਛ ਰੱਖਦਾ ਕਬੂਤਰ, ਠੀਕ ਹੈ ਜੀ। ਬਿਲਕੁਲ ਸੱਜਣੋ ਸਿਰੇ ਤਾਈਂ ਕਰਨੀਆਂ, ਗਿਰੀਆਂ ਗੁਰੀਆਂ ਫੁੱਲ ਖਾਧੀਆਂ ਵੀਆਂ ਕਬੂਤਰ ਦੀਆਂ, ਚੈੱਕ ਕਰ ਲਓ ਮੇਰਾ ਭਰਾ ਅਗਲਾ ਪੱਲਾ ਆਪਣੇ ਕਬੂਤਰ ਦਾ, ਠੀਕ ਹੈ ਜੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਨਿੱਗਰ ਚੌੜੇ ਪੱਲਿਆਂ ਦਾ ਆਪਣਾ ਕਬੂਤਰ ਆ ਜੀ। ਰਹੀ ਗੱਲ ਪੈਰਾਂ ਦੀ, ਬਿਲਕੁਲ ਬੰਦ ਜੋੜ, ਬਰੀਕ ਜੇ ਪੈਰਾਂ ਦਾ ਕਬੂਤਰ, ਭੂਰੀ ਨੋਕ ਭੂਰੀਆਂ ਨੌਂਦਰਾਂ ਦਾ ਆਪਣਾ ਇਹ ਜਾਨਵਰ ਆ। ਆ ਲਓ ਜੀ, ਇਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ, ਫਰੰਟ ਤੋਂ ਹੀ ਜਾਨਵਰ ਆਪਣੇ ਦਾ ਚੈੱਕ ਕਰ ਲਓ, ਦੇਖੋ ਜੀ ਤੇ ਮੇਰਾ ਭਰਾ ਦੱਸਿਓ ਫਿਰ ਕਮੈਂਟ ਕਰਕੇ ਕਿੱਦਾਂ ਦਾ ਲੱਗਿਆ ਤੁਹਾਨੂੰ ਆਪਣਾ ਇਹ ਟੌਪ ਜਾਨਵਰ, ਠੀਕ ਹੈ ਜੀ, ਪਿਓਰ ਬਲੱਡ ਦੇ ਵਿੱਚੋਂ ਵੀਰੇ, ਠੀਕ ਹੈ ਜੀ। ਭੁਲੇਖਾ ਨਹੀਂ ਰੱਖਣਾ ਚਾਹੀਦਾ ਸੱਜਣੋ ਬੰਦਿਆਂ ਨੂੰ ਕਿ ਸਾਡੇ ਕੋਲ ਹੀ ਅਸਲੇ ਫਿਰਦੇ ਨੇ। ਇੱਥੇ ਇੱਕ ਤੋਂ ਇੱਕ ਬੰਦਾ ਬੈਠਾ ਵੀਰੇ ਜਿਹੜੇ ਇਹੋ ਜਿਹੇ ਸੱਪ ਤਾੜ ਕੇ ਬੈਠਾ ਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਤਾਂ ਹਾਂਜੀ ਵੀ ਦਰਸ਼ਕੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰੋ ਜੀ। ਮਾਦੀ ਆਪਣੀ ਦੀ ਕੁਆਲਿਟੀ ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ ਜੀ ਵੱਡੀ ਕਬੂਤਰੀ, ਜਿਹੋ ਜਿਹਾ ਸੱਜਣੋਂ ਆਪਣਾ ਕਬੂਤਰ ਸੀ ਨਾ, ਸੇਮ ਮੇਰਾ ਵੀਰ ਉਹੋ ਜਿਹੀ ਕਬੂਤਰੀ ਆ ਜੀ। ਚੈੱਕ ਕਰ ਲਓ ਵੀਰੇ ਆਪਣੇ ਕਬੂਤਰਾਂ ਦਾ ਬਲੱਡ ਪਲੱਸ ਬਾਈ ਜੀ ਕਲਰ ਕੰਬੀਨੇਸ਼ਨ ਬਿਲਕੁਲ ਟੌਪ ਕੁਆਲਿਟੀ ਦੇ ਵਿੱਚ ਹੁੰਦਾ ਆ। ਬਾਕੀ ਜਿਹੜੇ ਵੀਵਰ ਆਪਣੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ, ਉਹਨਾਂ ਮੇਰੇ ਭਰਾਵਾਂ ਨੂੰ ਆਪਣੀ ਗੱਲ ਨਾਲ ਉਹ ਸਹਿਮਤ ਹੋ ਜਾਣਗੇ, ਠੀਕ ਹੈ ਜੀ, ਕਿ ਆਪਾਂ ਜੋੜੇ ਕਿਹੋ ਜਿਹੇ ਲਾਈਦੇ ਪਲੱਸ, ਠੀਕ ਹੈ ਜੀ, ਬਲੱਡ ਦੇ ਵਿੱਚੋਂ ਮੇਰਾ ਵੀਰ ਜਾਨਵਰ ਲਾਈਦੇ ਨੇ। ਜੇ ਸੱਜਣੋਂ ਆਪਾਂ ਡੇਲੀ ਡੇਲੀ ਉਹੋ ਜਿਹੇ ਕਬੂਤਰ ਪਾਉਣ ਲੱਗ ਜਾਈਏ ਨਾ, ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਕਬੂਤਰ ਮੈਂ ਡੇਲੀ ਲਾ ਦਿਆ ਕਰਾਂ ਮੇਰਾ ਵੀਰ। ਪਰ ਯਾਰ ਆਪਣੀ ਆਦਤ ਹੀ ਹੈ ਨਹੀਂ ਸੱਜਣੋਂ ਆਪਾਂ ਕੂੜਾ ਕਬਾੜ ਲਾਈ ਜਾਈਏ ਚੈਨਲ ਦੇ ਉੱਤੇ, ਠੀਕ ਹੈ ਜੀ, ਉਹਦੇ ਨਾਲ ਸਾਡੀ ਸੱਜਣੋਂ ਆਪਦੀ ਰੈਪੂਟੇਸ਼ਨ ਡਾਊਨ ਹੁੰਦੀ ਹੈ। ਆ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ, ਸ਼ਕਲ ਅਕਲ ਕੱਦ ਕਾਠ ਰੰਗ ਰੂਪ ਭੂਰੀ ਨੋਕ ਸਵਾਸਰੀ ਕਬੂਤਰੀ ਸੱਜਣੋਂ, ਹਲਕੇ ਜਿਹੇ ਲਾਲ ਜੇ ਚੌਟਾ। ਤੇ ਆ ਮੇਰਾ ਭਰਾ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਪੀਲੀਆਂ ਅੱਖਾਂ ਦੇ ਵਿੱਚ ਸੱਜਣੋਂ ਹਲਕੀ ਜੀ ਹਰੀ ਭਾ ਮਾਰਦੇ ਹੀ ਮਾਰਦੇ ਉਸਤਾਦ ਰਾਜਨ ਵਾਲੇ ਕਬੂਤਰ ਚੈੱਕ ਕਰ ਸਕਦੇ ਹੋ, ਠੀਕ ਹੈ। ਹੈਕ ਅੱਗਿਓਂ ਚੌੜੀ ਆ, ਬਾਕੀ ਸ਼ਕਲ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸੱਜਣੋਂ ਸ਼ਕਲ ਤੋਂ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀ ਬਾਕੀ ਕਬੂਤਰੀ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ ਕਰੋ ਚੈੱਕ ਮੇਰਾ ਭਰਾ ਕੁਆਲਿਟੀ ਪਰ ਦੇਖੋ ਕਿੱਡੇ ਨਿੱਗਰ ਚੌੜੇ ਪੱਲਿਆਂ ਦੀ ਆਪਣੀ ਇਹ ਮਾਦੀ ਹੈ, ਕੋਈ ਗੈਪ ਨਹੀਂ ਮੇਰਾ ਭਰਾ, ਕੋਈ ਕੁਛ ਨਹੀਂ। ਤੇ ਆਹ ਬਾਈ ਜੀ ਬਿਲਕੁਲ ਸਿਰੇ ਤੋਂ ਹੀ ਮੇਰਾ ਭਰਾ ਕਬੂਤਰੀ ਆਪਣੀ ਇਹ ਕੰਨੀਆਂ ਰੱਖਦੀ। ਰਹੀ ਗੱਲ ਪੂਛ ਦੀ ਆ, ਖੁਦ ਤੁਸੀਂ ਚੈੱਕ ਕਰ ਲਓ। ਲਓ ਜੀ ਮੈਂ ਕੋਈ ਅੰਗੂਠੇ ਤਾਂ ਨਹੀਂ ਲਾਏ, ਬਕਾਇਦਾ ਤੁਹਾਨੂੰ ਸੱਜਣੋਂ ਹਿਲਾ ਕੇ ਪੂਛ ਵਿਖਾਈ ਦੀ ਆ, ਚੈੱਕ ਕਰ ਲਓ। ਜਮਾ ਸੱਜਣੋਂ ਜਿਹਨੂੰ ਕਹਿੰਦੇ ਆ ਨਾ ਬੱਤੀ, ਉਹ ਚੀਜ਼ ਰੱਖਦੇ ਜਾਨਵਰ ਆਪਣੇ, ਠੀਕ ਹੈ ਜੀ। ਸਿਰੇ ਤਾਂ ਹੀ ਕੰਨੀਆਂ ਮੇਰਾ ਭਰਾ, ਠੀਕ ਹੈ, ਹਲਕੀਆਂ ਹਲਕੀਆਂ ਸਵਾਸਰੀਆਂ ਕੰਨੀਆਂ ਨੇ। ਤੇ ਆਹ ਬਾਈ ਜੀ ਨੈਕਸਟ ਪੱਲਾ ਮੇਰਾ ਵੀਰ, ਵਿੱਚੋਂ ਕੁਝ ਫਰ ਨਵੇਂ ਆ ਰਹੇ ਨੇ, ਚੈੱਕ ਕਰ ਸਕਦੇ ਹੋ। ਉਹਦੇ ਬਾਵਜੂਦ ਤੁਸੀਂ ਮਾਦੀ ਆਪਣੇ ਦੀ ਫਰਾਂ ਦੀ ਕੁਆਲਿਟੀ ਬਿਲਕੁਲ ਫਰਸਰ ਕਬੂਤਰ ਆ ਜੀ, ਕੋਈ ਗੈਪ ਨਹੀਂ, ਕੋਈ ਕਹੋ ਨਹੀਂ, ਠੀਕ ਹੈ ਮੇਰਾ ਭਰਾ। ਤੇ ਆਹ ਬਾਈ ਜੀ ਬੰਦ ਜੋੜ, ਜਿਹੋ ਜਿਹੀ ਨੋਕ ਮੇਰਾ ਭਰਾ ਉਹੋ ਜਿਹੀਆਂ ਨੌਂਦਰਾਂ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ, ਤੁਹਾਡੇ ਸਾਹਮਣੇ ਆ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਬਰੀਕ ਜੇ ਪੈਰ ਆ, ਕੋਈ ਪੈਰਾਂ ਉੱਤੇ ਚਰਬੀ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਬਾਕੀ ਤੁਸੀਂ ਇਸ ਬੰਨੇ ਮੇਰਾ ਭਰਾ ਮਾਦੀ ਆਪਣੀ ਦੁਬਾਰਾ ਤੋਂ ਕਰ ਸਕਦੇ ਹੋ ਚੈੱਕ, ਠੀਕ ਹੈ। ਇਹ ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਅੱਜ ਵਾਲੀ ਕਬੂਤਰੀ, ਜਿਹੜੀ ਉਸ ਕਬੂਤਰ ਦੇ ਨਾਲ ਹੀ ਮਿਲੀ ਵੀ ਆ ਜੀ, ਫੁੱਲ ਟੌਪ ਗਾਰੰਟੀ ਵਾਲਾ ਜੋੜਾ ਮੇਰਾ ਭਰਾ, ਠੀਕ ਹੈ। ਤੇ ਆਓ ਦਰਸ਼ਕੋ ਹੁਣ ਆਪਾਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਪਿੰਜਰੇ ਦੇ ਵਿੱਚ ਛੱਡ ਕੇ ਤੁਰਦੀ ਫਿਰਦੀ, ਪਲੱਸ ਇਹਨਾਂ ਦੀ ਮੇਰਾ ਵੀ ਤੁਹਾਨੂੰ ਸਟੈਂਡਿੰਗ ਪੋਜੀਸ਼ਨ ਵਿਖਾਉਂਦੇ ਆ। ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ, ਤਾਂ ਜੋ ਤੁਸੀਂ ਜੱਜਮੈਂਟ ਕਰ ਸਕੋ ਕੋਈ ਕਬੂਤਰ ਬਿਮਾਰ ਸ਼ਮਾਰ ਤਾਂ ਨਹੀਂ, ਠੀਕ ਹੈ ਮੇਰਾ ਵੀਰ।
ਹਾਂਜੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਜੁੜੇ ਆਪਣੇ ਦੀ ਮੇਰਾ ਵੀਰ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਕਰ ਸਕਦੇ ਹੋ ਚੈੱਕ, ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸ ਕੇ ਜਾਣਾ ਹੈ ਕਿ ਅੱਜ ਤੁਹਾਨੂੰ ਆਪਣਾ ਟੌਪ ਜੋੜਾ ਇਹ ਕਿੱਦਾਂ ਦਾ ਲੱਗਿਆ। ਕਿਉਂ ਦੇਖੋ ਜੀ, ਇਹ ਹੁੰਦਾ ਵੀਰੇ ਜਾਨਵਰ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਤੁਹਾਨੂੰ ਮੈਂ ਚੰਗੀ ਤਰ੍ਹਾਂ ਵਿਖਾਤਾ ਮੇਰਾ ਭਰਾ, ਠੀਕ ਹੈ। ਬਾਕੀ ਸੱਜਣੋ, ਜਦੋਂ ਜਾਨਵਰ ਪਿੰਜਰੇ ਦੇ ਵਿੱਚ ਛੱਡਿਆ ਜਾਂਦਾ ਨਾ, ਅੱਧੀ ਕੁਆਲਿਟੀ ਕਬੂਤਰ ਆਪਦੇ ਮੂੰਹੋਂ ਆਪ ਦੱਸਦਾ ਕਿ ਹਾਂ ਬਈ ਸਾਡੇ ਵਿੱਚ ਬਾਕੀ ਕੁਛ ਹੈਗਾ ਆ, ਠੀਕ ਹੈ। ਬਾਕੀ ਸੱਜਣੋ, ਕਦੇ ਵੀ ਬੰਦਾ ਕਿਸੇ ਚੀਜ਼ ਦਾ ਨਾ ਭੁਲੇਖਾ ਨਹੀਂ ਰੱਖਣਾ ਚਾਹੀਦਾ ਮੇਰਾ ਵੀਰ, ਕਿ ਹਾਂ ਬਈ ਤੁਹਾਡੇ ਖੁੱਡਿਆਂ 'ਚ ਫਿਰਦੇ ਆ ਤਾਂ ਰਾਜਨ ਵਾਲੇ ਹੋ ਗਏ, ਦੂਜਿਆਂ ਦੇ ਖੁੱਡਿਆਂ ਵਿੱਚ ਫਿਰਦੇ ਆ ਤਾਂ ਲੁੱਟ ਰਿਹਾ। ਵੀਰੇ ਇੱਥੇ ਇੱਕ ਤੋਂ ਇੱਕ ਬੰਦਾ ਬੈਠਾ ਮੇਰਾ ਭਰਾ, ਕਦੇ ਘਰੋਂ ਬਾਹਰ ਵੀ ਨਿਕਲਿਆ ਕਰੋ, ਫਿਰ ਤੁਹਾਨੂੰ ਦੁਨੀਆਦਾਰੀ ਦਾ ਮੇਰਾ ਵੀਰ ਪਤਾ ਲੱਗੇ। ਨਹੀਂ ਤਾਂ ਕਈ ਬੰਦੇ ਨਾ ਮਨ 'ਚ ਵਹਿਮ ਹੁੰਦਾ ਕਿ ਹਾਂ ਬਈ ਮੰਨ ਕੇ ਚੱਲੋ ਕਿ ਸਾਰਾ ਪੰਜਾਬ ਕਿ ਉਹਨਾਂ ਦੇ ਖੁੱਡੇ 'ਚ ਬੈਠਾ। ਉਹ ਵੀਰੇ ਇੱਥੇ ਇੱਕ ਤੋਂ ਇੱਕ ਬੰਦਾ ਬੈਠਾ, ਠੀਕ ਆ, ਜਿਹਦੇ ਕੋਲ ਸੱਜਣੋ ਚੰਗੇ ਤੋਂ ਚੰਗੇ ਕਬੂਤਰ ਪਏ ਨੇ। ਸੋ ਆਪਣੇ ਮਨ 'ਚ ਮੇਰਾ ਭਰਾ ਭੁਲੇਖਾ ਕੱਢ ਦੋ ਕਿ ਹਾਂ ਬਈ ਚੰਗੇ ਕਬੂਤਰ ਸਿਰਫ ਸਾਡੇ ਕੋਲ ਹੀ ਆ, ਠੀਕ ਹੈ। ਕੋਈ ਬੰਦਾ ਸ਼ੌਕ ਕਰਦਾ ਤੇ ਕੋਈ ਨਹੀਂ ਕਰਦਾ ਮੇਰਾ ਭਰਾ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਸੱਜਣੋ, ਪੰਜਾਬ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਤੇ ਮੇਰਾ ਭਰਾ ਕੋਈ ਵੀ ਮੇਰਾ ਵੀਰ ਇਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ, ਸੋਨੀਪਤ, ਪਾਣੀਪਤ, ਕਰਨਾਲ, ਦਿੱਲੀ, ਗੁੜਗਾਉਂ, ਠੀਕ ਹੈ ਜੀ, ਲਾਸਟ ਬਾਈ ਜੀ ਅੰਬਾਲਾ, ਇੱਥੋਂ ਤੱਕ ਡਿਲੀਵਰੀ ਆਪਣੀ ਜਾਂਦੀ ਆ। ਬਾਕੀ ਪੰਜਾਬ ਦੇ ਕਿਸੇ ਕੋਨੇ, ਸ਼ਹਿਰ, ਜ਼ਿਲ੍ਹੇ, ਕਸਬੇ ਅੰਦਰ ਤੁਸੀਂ ਜਾਨਵਰ ਆਪਣੇ ਤੋਂ ਮੰਗਵਾ ਸਕਦੇ ਹੋ। ਬੱਸ ਦਾ ਕਿਰਾਇਆ ਵੀਰੇ ਵੱਖਰਾ ਲੱਗਦਾ ਆ, ਠੀਕ ਹੈ। ਤੇ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ, ਤੁਹਾਨੂੰ ਪਤਾ ਹੀ ਆ ਇਹੋ ਜਿਹੇ ਸਾਹਣ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।